ਖੀਰਾ ਨਾ ਉਹਨੂੰ ਲੋਕੀ ਛਿੱਲ ਕੇ ਖਾਂਦੇ ਆ ਕੋਸ਼ਿਸ਼ ਕਰੋ ਕਿ ਛਿੱਲ ਕੇ ਸਮੇਤ ਖਾਓ ਔਰ ਕਈ ਲੋਕੀ ਨੂੰ ਨਮਕ ਲਾਂਦੇ ਆ ਨਿੰਬੂ ਲਾਂਦੇ ਆ ਮੈਂ ਕਹਿੰਦਾ ਲਾ ਲਓ ਗੁਣ ਘਟ ਜਾਂਦਾ ਪਰ ਇੱਕ ਚੀਜ਼ ਜ਼ਰੂਰ ਹੈ ਵੀ ਜੇ ਖੀਰਾ ਕਿਸੇ ਮਿੱਤਰ ਨੂੰ ਖਵਾਣਾ ਜਾਂ ਆਪ ਖਾਣਾ ਤਾਂ 2 ਵਜੇ ਤੋਂ ਪਹਿਲਾਂ ਪਹਿਲਾਂ ਇਹਨੂੰ ਖਾਣ ਦਾ ਫਾਇਦਾ ਜੇ ਤੁਸੀਂ ਰਾਤ ਨੂੰ ਖੀਰਾ ਖਾਂਦੇ ਹੋ ਤਾਂ ਇਹ ਸਮਝ ਲਓ ਵੀ ਤੁਸੀਂ ਖੁਦ ਨਾਲ ਵੀ ਦੁਸ਼ਮਣੀ ਕਰਦੇ ਹੋ ਆਪਣੇ ਕਿਸੇ ਸੱਜਣ ਨੂੰ ਖਵਾ ਰਹੇ ਹੋ ਉਹਦੇ ਨਾਲ ਵੀ ਦੁਸ਼ਮਣੀ ਕਰਦੇ ਹੋ ਕਿਉਂਕਿ ਰਾਤ ਨੂੰ ਜਦੋਂ ਅਸੀਂ ਕੀੜਾ ਖਾਣਾ ਤਾਂ ਇਹ ਸਾਡੀ ਨੀਂਦ ਦਾ ਜਿਹੜਾ ਪ੍ਰੋਬਲਮ ਹੈ ਉਹ ਕ੍ਰੀਏਟ ਕਰ ਦਿੰਦਾ ਜਿਹੜਾ ਖੀਰਾ ਹੈ ਇਹ ਦੇਖੋ ਭਜਨ ਘਟਾਉਣ ਚ ਕੰਮ ਆਉਂਦਾ ਖੀਰਾ ਜਿਹੜਾ ਹੈਗਾ ਇਹਦਾ ਰਸ ਕੱਢਣਾ ਜੂਸ ਕੱਢਣਾ ਜੂਸ ਕੱਢ ਕੇ ਸਵੇਰੇ ਖਾਲੀ ਪੇਟ ਪੀਓ ਤੁਸੀਂ ਦੇਖਿਓ ਕਮਾਲ ਇਹਦਾ ਕਿ ਖੀਰਾ ਜਿਹੜਾ ਹੈਗਾ ਉਹ ਤੁਹਾਡਾ ਬਹੁਤ ਗੁੱਡ ਮਿੱਤਰ ਹੈ ਤੁਹਾਡੀ ਸਕਿਨ ਵਾਸਤੇ ਡਾਇਬੀਟਿਕ ਪੇਸ਼IENTS ਵਾਸਤੇ ਹਾਈ ਬਲੱਡ ਪ੍ਰੈਸ਼ਰ ਦੇ ਪੇਸ਼IENTS ਵਾਸਤੇ ਔਰ ਜਿਨ੍ਹਾਂ ਦੇ ਮਤਲਬ ਹਰ ਵਕਤ ਸਰੀਰ ਦੇ ਵਿੱਚ ਪਾਣੀ ਘਟਿਆ ਰਹਿੰਦਾ ਉਹਨਾਂ ਦਾ ਬੋਡੀ ਦੇ ਵਿੱਚ ਪਾਣੀ ਨਹੀਂ ਘਟੂਗਾ ਤਾਂ ਇਹਦੇ ਵਿੱਚ ਜਿਹੜੇ ਮਿਨਰਲਸ ਨੇ ਵਿਟਾਮਿਨਸ ਨੇ ਉਹ ਇੱਕ ਡਿਫਰੈਂਟ ਨੇ ਤਾਂ ਇਸ ਕਰਕੇ ਕਈ ਲੋਕ ਇਹਨੂੰ ਸ਼ਰਾਬ ਜਦੋਂ ਪੀਂਦੇ ਆ ਉਦੋਂ ਖਾਂਦੇ ਆ ਬਹੁਤ ਗੌਰ ਕਰਨ ਵਾਲੀ ਗੱਲ ਆ ਸ਼ਰਾਬ 80% ਕੀ 90% ਜਿਹੜੇ ਲੋਕ ਆ ਉਹ ਰਾਤ ਨੂੰ ਪੀਂਦੇ ਆ ਸ਼ਾਮ ਨੂੰ ਪੀਂਦੇ ਆ ਉਸ ਟਾਈਮ ਜਿਹੜਾ ਖੀਰਾ ਬਹੁਤ ਨੁਕਸਾਨ ਕਰਦਾ ਜਦੋਂ ਵੀ ਤੁਸੀਂ ਰਾਤ ਨੂੰ ਖੀਰਾ ਲੈਣ ਦਾ ਮੂਡ ਬਣਦਾ ਤਾਂ ਔਖੇ ਸੌਖੇ ਹੋ ਕੇ ਉਹਨੂੰ ਟਾਲ ਦਿਓ ਮੂਡ ਨੂੰ ਉਸ ਟਾਈਮ ਕੁਝ ਹੋਰ ਲੈ ਲਓ ਟਮਾਟਰ ਲੈ ਲਓ ਕੋਈ ਹੋਰ ਚੀਜ਼ ਲੈ ਲਓ ਸੈਲਡ ਦੇ ਵਿੱਚ ਪਿਆਜ਼ ਲੈ ਲਓ ਤਾਂ ਉਹ ਜਿਹੜੀਆਂ ਚੀਜ਼ਾਂ ਨੇ ਉਹ ਤੁਹਾਨੂੰ ਫਾਇਦਾ ਕਰਨੀਆਂ ਦੇਖੋ ਜਿਹੜਾ ਖੀਰਾ ਹੈ ਨਾ ਜੀ ਉਹ ਖੀਰਾ ਹੀ ਆ ਉਨੂੰ ਚਾਹੇ ਚਾਈਨਸ ਕਹ ਲੋ ਪਹਾੜੀ ਕਹ ਲੋ ਦੇਸੀ ਕਹ ਲੋ ਬਸ ਇਹ ਹੈ ਕਿ ਉਹਦਾ ਟੇਸਟ ਦਾ ਫਰਕ ਪੈਂਦਾ ਉਹਦੇ ਗੁਣਾਂ 'ਚ ਕੋਈ ਫਰਕ ਨਹੀਂ ਪੈਂਦਾ ਹਾਂ ਇਹ ਜ਼ਰੂਰ ਹੈ ਕਿ ਜਿਹੜਾ ਖੀਰਾ ਹੈ ਨਾ ਉਹਨੂੰ ਲੋਕੀ ਛਿੱਲ ਕੇ ਖਾਂਦੇ ਆ ਕੋਸ਼ਿਸ਼ ਕਰੋ ਕਿ ਛਿਲਕੇ ਸਮੇਤ ਖਾਓ ਔਰ ਕਈ ਲੋਕੀ ਨੂੰ ਨਮਕ ਲਾਉਂਦੇ ਆ ਨਿੰਬੂ ਲਾਉਂਦੇ ਆ ਮੈਂ ਕਹਿੰਦਾ ਲਾ ਲਓ ਗੁਣ ਘਟ ਜਾਂਦਾ ਉਦਾਂ ਖਾਣ 'ਚ ਜ਼ਿਆਦਾ ਫਾਇਦਾ ਮੈਂ ਗੱਲ ਕਹੂੰਗਾ ਉਹ ਜਿਹੜੀ ਸਾਡੀ ਗ੍ਰੰਥ 'ਚ ਲਿਖੀ ਹੈ ਕਿਤਾਬ ਦੱਸਦੀ ਪਈ ਆ ਖੀਰਾ ਸੀ ਵੀ ਬਹੁਤ ਖਾਣਦੇ ਆ ਅਸੀਂ ਖਲਾਨੇ ਵੀ ਆ ਲੋਕਾਂ ਨੂੰ ਖਾਨੇ ਵੀ ਆ ਪਰ ਇੱਕ ਚੀਜ਼ ਜ਼ਰੂਰ ਹੈ ਵੀ ਜੇ ਖੀਰਾ ਕਿਸੇ ਮਿੱਤਰ ਨੂੰ ਖਵਾਣਾ ਜਾਂ ਆਪ ਖਾਣਾ ਤਾਂ 2 ਵਜੇ ਤੋਂ ਪਹਿਲਾਂ ਪਹਿਲਾਂ ਇਹਨੂੰ ਖਾਣ ਦਾ ਫਾਇਦਾ ਜੇ ਤੁਸੀਂ ਰਾਤ ਨੂੰ ਖੀਰਾ ਖਾਂਦੇ ਹੋ ਤਾਂ ਇਹ ਸਮਝ ਲਓ ਵੀ ਤੁਸੀਂ ਖੁਦ ਨਾਲ ਵੀ ਦੁਸ਼ਮਣੀ ਕਰਦੇ ਹੋ ਆਪਣੇ ਕਿਸੇ ਸੱਜਣ ਨੂੰ ਖਵਾ ਰਹੇ ਹੋ ਉਹਦੇ ਨਾਲ ਵੀ ਦੁਸ਼ਮਣੀ ਕਰਦੇ ਹੋ ਕਿਉਂਕਿ ਰਾਤ ਨੂੰ ਜਦੋਂ ਅਸੀਂ ਖੀਰਾ ਖਾਣਾ ਤਾਂ ਇਹ ਸਾਡੀ ਨੀਂਦ ਦਾ ਜਿਹੜਾ ਉਹ ਪ੍ਰੋਬਲਮ ਹੈ ਉਹ ਕ੍ਰੀਏਟ ਕਰ ਦਿੰਦਾ ਕਈ ਲੋਕ ਕਹਿੰਦੇ ਰਾਤ ਨੂੰ ਨੀਂਦ ਨਹੀਂ ਆਉਂਦੀ ਇਹ ਹੋ ਜਾਂਦਾ ਉਹ ਐ ਨਹੀਂ ਦੇਖਦੇ ਵੀ ਅਸੀਂ ਰਾਤ ਨੂੰ ਖਾਂਦੇ ਕੀ ਆ ਸਭ ਤੋਂ ਜ਼ਰੂਰੀ ਹੈ ਰਾਤ ਨੂੰ ਖਿਚੜੀ ਦਲੀਆ ਖਾਇਆ ਕਰੋ ਰੋਟੀ ਘੱਟ ਖਾਇਆ ਕਰੋ ਜੇ ਸਬਜ਼ੀ ਵੀ ਖਾਣੀ ਹੈ ਰਾਤ ਨੂੰ ਤਾਂ ਤਰੀ ਵਾਲੀ ਸਬਜ਼ੀ ਖਾਓ ਹੋਰ ਨਹੀਂ ਭਲੇ ਮਨਸ ਰਾਤ ਨੂੰ ਦਾਲ ਖਾਂਦੇ ਆ ਮਾਂ ਰਾਜਮਾਂ ਦੀ ਦਾਲ ਖਾ ਲੈਂਦੇ ਆ ਔਰ ਸਵੇਰੇ ਉੱਠ ਕੇ ਫੇਰ ਆਪਦਾ ਭੂਆ ਫੁੱਫੜ ਯਾਦ ਆਉਂਦੇ ਆ ਬੁਰਾ ਹਾਲ ਕਰ ਦਿੰਦੀਆਂ ਨੇ ਚੀਜ਼ਾਂ ਹੈ ਥੋੜਾ ਜਿਹਾ بس ਸੈਟੀ ਕਰਨਾ ਮਨ ਦਾ ਕੀ ਸਮਝਾਉਣਾ ਇਧਰੋਂ ਪੱਟਣਾ ਇਧਰ ਲਾਉਣਾ ਦੁਪਹਿਰੇ ਦਾਲ ਖਾਓ ਜਿਹੜੀ ਮਰਜ਼ੀ ਦਾਲ ਤੁਹਾਡਾ ਜੀ ਕਰਦਾ ਖਾਓ ਦੁਪਹਿਰੇ ਦੁਪਹਿਰੇ ਕਿਉਂਕਿ ਤੁਸੀਂ ਕੰਮ ਵੀ ਕਰਨੇ ਨੇ ਉਹਨੇ ਹজম ਹੋ ਜਾਣਾ ਕਿਉਂਕਿ ਦਾਲ ਹজম ਹੋਣ ਨੂੰ 3 ਘੰਟੇ ਲੈਂਦੀ ਲੈਂਦੀ ਆ ਤਰੀ ਵਾਲੀਆਂ ਸਬਜ਼ੀਆਂ ਲਓ ਲੋਕੀ ਤੋਰੀ ਕੀਆ ਕद्दू ਚੱਪਣ ਗੱਦੂ ਐਜੀਆਂ ਚੀਜ਼ਾਂ ਮੂੰਹ ਜਬਾਣੀ ਆ ਜਾਂਦਾ ਤੇ ਐਸੀਆਂ ਚੀਜ਼ਾਂ ਬਣਾ ਕੇ ਖਾਓ ਤਾਂ ਉਹ ਚੀਜ਼ਾਂ ਜਿਹੜੀਆਂ ਨੇ ਰਾਤ ਨੂੰ ਬੜਾ ਸੋਹਣਾ ਪਾਚਨ ਖਿਚੜੀ ਖਾਓ ਕਦੀ ਦਲੀਆ ਖਾਓ ਕਦੀ ਆਪਣੇ ਹੋਰ ਐਦਾਂ ਦੀਆਂ ਛੋਟੇ-ਛੋਟੇ ਚੀਜ਼ਾਂ ਬਣਾ ਕੇ ਤੁਸੀਂ ਖਾਓ ਤਾਂ ਰਾਤ ਨੂੰ ਨੀਂਦ ਵੀ ਵਧੀਆ ਆਊਗੀ ਪੇਟ ਵੀ ਸਵੇਰੇ ਗੁੱਡ ਸਾਫ਼ ਹੋਊਗਾ ਤਾਂ ਇਹ ਜਿਹੜੀ ਚੀਜ਼ ਆ ਹੁਣ ਰਹੀ ਗੱਲ ਖੀਰੇ ਬਾਰੇ ਮੈਂ ਤੁਹਾਨੂੰ ਦੱਸਦਾ ਜਿਵੇਂ ਨਾ ਤੁਹਾਨੂੰ ਮੈਂ ਦੱਸਦਾ ਜਿਹੜਾ ਖੀਰਾ ਹੈ ਇਹ ਦੇਖੋ वजन ਘਟਾਉਣ 'ਚ ਕੰਮ ਆਉਂਦਾ ਹੁਣ ਮੇਰੇ ਮਾਤਾ ਭੈਣਾ ਗੱਲ ਲੱਗਣੀ ਧਿਆਨ ਦੇਈਓ ਸਾਡੇ ਬੀਰ ਵੀ ਜਿੰਨਾ ਦਾ ਪੇਟ ਵੱਧ ਜਾਂਦਾ ਖੀਰਾ ਜਿਹੜਾ ਹੈਗਾ ਇਹਦਾ ਰਸ ਕੱਢਣਾ ਹੂੰ ਜੂਸ ਕੱਢਣਾ ਜੂਸ ਕੱਢ ਕੇ ਸਵੇਰੇ ਖਾਲੀ ਪੇਟ ਪੀਓ ਹੂੰ ਤੁਸੀਂ ਦੇਖਿਓ ਕਮਾਲ ਇਹਦਾ ਇਹਦੇ ਵਿੱਚ ਵਜਨ ਘਟਾਉਣ ਦੇ ਗੁਣ ਨੇ ਅ ਸਭ ਤੋਂ ਪਹਿਲਾਂ ਦੱਸਿਆ ਖੀਰਾ ਖਾਲੀ ਪੇਟ ਖਾਣਾ ਚਾਹੀਦਾ ਜਾਂ ਤੁਸੀਂ ਵੱਧ ਤੋਂ ਵੱਧ ਦੁਪਹਿਰ ਦੀ ਰੋਟੀ ਵੇਲੇ ਖਾਣਾ ਚਾਹੁੰਦੇ ਹੋ ਜਾਂ ਲੰਚ 'ਚ ਖਾਣਾ ਚਾਹੁੰਦੇ ਹੋ ਜਾਂ ਬ੍ਰੇਕਫਾਸਟ ਦੇ ਵਿੱਚ ਵੀ ਲੈਣਾ ਚਾਹੁੰਦੇ ਹੋ ਤਾਂ ਘੱਟੋ ਘੱਟ ਉਸ ਤੋਂ ਅੱਧਾ ਘੰਟਾ ਪਹਿਲਾਂ ਖਾ ਲਓ। ਪੇਟ ਤੁਹਾਡਾ ਖਾਲੀ ਹੋਣਾ ਚਾਹੀਦਾ। ਉਸ ਤੋਂ ਬਾਅਦ ਤੁਸੀਂ ਭੋਜਨ ਕਰੋ। ਤੁਸੀਂ ਦੇਖੋ ਕਿੰਨਾ ਬੋਡੀ ਦੇ ਵਿੱਚ ਫਲੈਕਸੀਬਿਲਟੀ ਕਿੰਨੀ ਆਉਂਦੀ ਆ। ਇਹਦੇ 'ਚ ਇੱਕ ਤਾਂ ਇਮਿਊਨ ਸਿਸਟਮ ਨੂੰ ਸਟਰੋਂਗ ਕਰਨ ਦੀ ਸ਼ਕਤੀ ਆ। ਦੂਜਾ ਵਜ਼ਨ ਘਟਾਉਣ ਦੀ ਸ਼ਕਤੀ ਆ। ਤੀਜਾ ਇਹਦੇ ਵਿੱਚ ਹਾਈਡਰੇਸ਼ਨ ਜਿਹੜੇ ਸਰੀਰ ਨੂੰ ਨਾ ਹਾਈਡਰੇਟ ਰੱਖਦਾ ਹੈ। ਲੂਬ੍ਰੀਕੇਟ ਰੱਖਦਾ ਪਾਣੀ ਦਾ ਭਰਿਆ ਰਹਿੰਦਾ ਸਰੀਰ ਹਰ ਵਕਤ ਹੈ ਪੂਰਾ ਲੱਗਦਾ ਵੀ ਠੀਕ ਹੈ ਸਕਿਨ ਵੀ ਤਰ ਰਹਿੰਦੀ ਹੈ ਖੁਸ਼ਕ ਨਹੀਂ ਹੁੰਦੀ ਔਰ ਉਸ ਤੋਂ ਬਾਅਦ ਖੀਰਾ ਜਿਹੜਾ ਰਾਤ ਨੂੰ ਨੀਂਦ ਚ ਡਿਸਟਰਬ ਕਰਦਾ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਲਿਖਿਆ ਹੋਇਆ ਉਸ ਤੋਂ ਬਾਅਦ ਬਲੱਡ ਸ਼ੂਗਰ ਤੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ ਬਿਸ਼ਰਤ ਹੈ ਕਿ ਤੁਸੀਂ ਸਵੇਰੇ ਸਵੇਰੇ ਖਾਲੀ ਪੇਟ ਖਾਓ ਤੁਸੀਂ ਨਜ਼ਾਰੇ ਲਓਗੇ ਜ਼ਿੰਦਗੀ ਚ ਖੀਰਾ ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਇਆ ਗਿਆ ਮੈਗਨੀਸ਼ੀਅਮ ਹੈ ਪੋਟਾਸ਼ੀਅਮ ਪਾਇਆ ਗਿਆ ਜੋ ਜੋ ਸਿਸਟਮ ਲਿਖਿਆ ਗ੍ਰੰਥ ਫਿਰ ਇਹਦੇ ਵਿੱਚ ਵਿਟਾਮਿਨ ਸੀ ਵਿਟਾਮਿਨ ਕੇ ਐਂਡ ਮੈਗਨੀਜ਼ ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਕੰਬੀਨੇਸ਼ਨ ਆ ਇਹ ਖੀਰੇ ਦੇ ਵਿੱਚ ਪਾਇਆ ਗਿਆ ਜੜੀ ਬੂਟੀ ਦਾ ਜਿਹੜਾ ਭਾਰਤੀ ਜੜੀ ਬੂਟੀ ਦਾ ਗ੍ਰੰਥ ਹੈ ਇਹੀ ਕਹਿੰਦਾ ਇਹਦੇ ਵਿੱਚੋਂ ਹੀ ਮੈਂ ਨੁਸਖੇ ਦੇਖ ਕੇ ਉਹਨਾਂ ਨੂੰ ਫਿਰ ਅਧਿਐਨ ਵੀ ਕਰਦੇ ਆ ਵੀ ਐਮੀ ਨਹੀਂ ਕਹ ਦੇਣਾ ਵੀ ਰਾਤ ਨੂੰ ਨੁਕਸਾਨ ਕਰਦਾ ਫਿਰ ਉਹਨੂੰ ਪੂਰਾ ਅਧਿਐਨ ਕੀਤਾ ਜਾਂਦਾ ਕਿ ਸੱਚਮੁੱਚ ਨੁਕਸਾਨ ਕਰਦਾ ਤਾਂ ਸਾਡੇ ਜਿਹੜੇ ਵੈਦਾਂ ਸੀਨੀਅਰ ਜਿਹੜੇ ਵੈਦ ਆਯੁਰਵੇਦ ਦੇ ਉਹ ਇਹ ਕਹਿੰਦੇ ਨੇ ਕਿ ਜੇ ਕਿਸੇ ਮਿੱਤਰ ਨੂੰ ਖੀਰਾ ਖਵਾਉਣਾ ਤਾਂ ਸਵੇਰੇ-ਸਵੇਰੇ ਖਾਲੀ ਪੇਟ ਖਵਾਓ ਜਾਂ ਲੰਚ ਤੋਂ ਪਹਿਲਾਂ ਖਵਾ ਦਿਓ ਜੇ ਕਿਸੇ ਦੁਸ਼ਮਣ ਨੂੰ ਖੀਰਾ ਖਵਾਉਣਾ ਤਾਂ ਰਾਤ ਨੂੰ ਖਵਾ ਦਿਓ ਤਾਂ ਇਹ ਹੁਣ ਤੁਸੀਂ ਇਮੇਜਿਨ ਕਰੋ ਵੀ ਕੀ ਮੈਂ ਕਹਿ ਰਿਹਾ ਤੇ ਕੀ ਇਹਦਾ ਮਤਲਬ ਹੈ ਗੱਲ ਦਾ ਤਾਂ ਇਹਦਾ ਮਤਲਬ ਇਹੀ ਆ ਕਿ ਖੀਰਾ ਜਿਹੜਾ ਹੈਗਾ ਉਹ ਤੁਹਾਡਾ ਬਹੁਤ ਗੁੱਡ ਮਿੱਤਰ ਹੈ ਤੁਹਾਡੀ ਸਕਿਨ ਵਾਸਤੇ ਡਾਇਬੀਟਿਕ ਪੇਸ਼IENTS ਵਾਸਤੇ ਹਾਈ ਬਲੱਡ ਪ੍ਰੈਸ਼ਰ ਦੇ ਪੇਸ਼ੈਂਟਸ ਵਾਸਤੇ ਔਰ ਜਿਨ੍ਹਾਂ ਦੇ ਮਤਲਬ ਹਰ ਵਕਤ ਸਰੀਰ ਦੇ ਵਿੱਚ ਪਾਣੀ ਘਟਿਆ ਰਹਿੰਦਾ ਉਹਨਾਂ ਦਾ ਬਾਡੀ ਦੇ ਵਿੱਚ ਪਾਣੀ ਨਹੀਂ ਘਟੂਗਾ ਤਾਂ ਇਹਦੇ ਵਿੱਚ ਜਿਹੜੇ ਮਿਨਰਲਸ ਨੇ ਵਿਟਾਮਿਨਸ ਨੇ ਉਹ ਇੱਕ ਡਿਫਰੈਂਟ ਨੇ ਤਾਂ ਇਸ ਕਰਕੇ ਕਈ ਲੋਕ ਇਹਨੂੰ ਸ਼ਰਾਬ ਜਦੋਂ ਪੀਂਦੇ ਆ ਉਦੋਂ ਖਾਂਦੇ ਆ ਬਹੁਤ ਗੌਰ ਕਰਨ ਵਾਲੀ ਗੱਲ ਆ ਸ਼ਰਾਬ 80% ਕੀ 90% ਜਿਹੜੇ ਲੋਕ ਆ ਉਹ ਰਾਤ ਨੂੰ ਪੀਂਦੇ ਆ ਸ਼ਾਮ ਨੂੰ ਪੀਂਦੇ ਆ ਉਸ ਟਾਈਮ ਜਿਹੜਾ ਖੀਰਾ ਬਹੁਤ ਨੁਕਸਾਨ ਕਰਦਾ ਫਾਇਦਾ ਤਾਂ ਸ਼ਰਾਬ ਵੀ ਨਹੀਂ ਕਰਦੀ ਉਹਦੇ ਨਾਲ ਜੇ ਆਪਾਂ ਜ਼ਹਿਰ ਦੇ ਨਾਲ ਇਹ ਚੀਜ਼ ਲੈਨੇ ਹੋਰ ਨੁਕਸਾਨ ਹੁੰਦੇ ਨੇ ਤਾਂ ਕਰਕੇ ਜਿਹੜੇ ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ ਉਹ ਚੀਜ਼ਾਂ ਨੂੰ ਆਪਾਂ ਧਿਆਨ ਨਹੀਂ ਦਿੰਦੇ ਹੁਣ ਤੁਸੀਂ ਕਹੋਗੇ ਫਿਰ ਫਿਰ ਗੋਲਸਬ ਕੀ ਖਾਈਏ ਦਾਰੂ ਤਾਂ ਪੀਣੀ ਆ ਮੈਂ ਨਹੀਂ ਮਨਾ ਕਰਦਾ ਕਿਸੇ ਨੂੰ ਪਹਿਲਾਂ ਤਾਂ ਦਾਰੂ ਨੂੰ ਛੱਡਣ ਦੀ ਕੋਸ਼ਿਸ਼ ਕਰੋ ਨਹੀਂ ਛੱਡਦੀ ਘਟਾਉਣ ਦੀ ਕੋਸ਼ਿਸ਼ ਕਰੋ ਜਿੰਨੀ ਲਿਮਟਡ ਲੈ ਸਕਦੇ ਹੋ ਲਿਮਟ ਚਲੋ ਤੇ ਸ਼ਾਹੀ ਸ਼ਰਾਬ ਦਾ ਸ਼ਾਹੀ ਅੰਦਾਜ਼ ਬਣਾਓ ਕਿ ਸ਼ਾਹਾਂ ਦੀ ਤਰ੍ਹਾਂ ਪੀਣੀ ਆ ਸ਼ਾਹੂਕਾਰਾਂ ਦੀ ਤਰ੍ਹਾਂ ਪੀਣੀ ਆ ਬਾਦਸ਼ਾਹਾਂ ਦੀ ਤਰ੍ਹਾਂ ਪੀਣੀ ਆ ਥੋੜੀ ਥੋੜੀ ਪੀਣੀ ਉਹਦੇ ਨਾਲ ਜਦੋਂ ਤੁਸੀਂ ਖਾਣਾ ਕੀ ਆ ਨਟਸ ਲੈ ਲਓ ਕੁਝ ਤਰੀ ਵਾਲੀ ਸਬਜ਼ੀ ਲੈ ਲਓ ਰੋਸਟਡ ਮਟਰਨ ਚਿਕਨ ਲੈ ਲਓ No problem ਉਹ ਵੀ ਤਰੀ ਵਾਲਾ ਨਾ ਹੋਵੇ ਫਿਸ਼ ਲੈ ਲਓ ਰੋਸਟਡ ਤਲੀਆਂ ਹੋਈਆਂ ਚੀਜ਼ਾਂ ਨਾ ਖਾਓ ਨੁਕਸਾਨ ਕਰਦੀਆਂ ਨੇ ਤਾਂ ਇਹ ਜਿਹੜੀ ਸ਼ਰਾਬ ਹੈ ਇਹ ਤਾਂ ਜਿਹੜਾ ਨੁਕਸਾਨ ਕਰਨਾ ਇਹਨੇ ਬਹੁਤ ਬਾਦ ਦੀ ਗੱਲ ਆ ਉਹ ਤਾਂ ਕਰਨਾ ਹੀ ਕਰਨਾ ਲੇਕਿਨ ਜਿਹੜਾ ਸੀ ਇਹਦੇ ਨਾਲ ਖਾ ਪੀ ਜਾਂਦੇ ਆ ਅਨਾਪ ਸ਼ਨਾਪ ਚੀਜ਼ਾਂ ਖਾ ਲੈਣੇ ਆ ਉਡ ਪਡਾਂਗ ਚੀਜ਼ਾਂ ਖਾ ਲੈਣੇ ਆ ਉਹ ਜ਼ਿਆਦਾ ਨੁਕਸਾਨ ਕਰਦੀਆਂ ਨੇ ਕਿਉਂਕਿ ਉਸ ਟਾਈਮ ਬੰਦਾ ਦੇਖੋ ਆਪਣੇ ਵਸਚਿਤਾ ਹੁੰਦਾ ਨਹੀਂ ਉਹਦਾ ਪੂਰਾ ਨਾੜੀ ਸਿਸਟਮ ਜਿਹੜਾ ਹੈਗਾ ਉਹਦੀਆਂ ਇੰਦਰੀਆਂ ਜਿਹੜੀਆਂ ਹੈਗੀਆਂ ਨੇ ਉਹ ਸਰੀਰ ਦਾ ਸਾਥ ਛੱਡ ਚੁੱਕੀਆਂ ਹੁੰਦੀਆਂ ਨੇ ਉਹਨੂੰ ਜੋ ਵੀ ਪੇਸ਼ ਕਰਤਾ ਉਹਨੇ ਖਾਈ ਜਾਣਾ ਤਾਂ ਉਹ ਕੋਈ ਵੱਡੀ ਪ੍ਰੋਬਲਮ ਨਹੀਂ ਹੁੰਦੀ ਪਰ ਇਹ ਜ਼ਰੂਰ ਧਿਆਨ ਰੱਖੋ ਕਿ ਜਦੋਂ ਵੀ ਤੁਸੀਂ ਰਾਤ ਨੂੰ ਖੀਰਾ ਲੈਂਡ ਦਾ ਮੂਡ ਬਣਦਾ ਤਾਂ ਔਖੇ ਸੌਖੇ ਹੋ ਕੇ ਉਹਨੂੰ ਟਾਲ ਦੋ ਮੂਡ ਨੂੰ ਉਸ ਟਾਈਮ ਕੁਝ ਹੋਰ ਲੈ ਲਓ ਟਮਾਟਰ ਲੈ ਲਓ ਕੋਈ ਹੋਰ ਚੀਜ਼ ਲੈ ਲਓ ਸੈਲਡ ਦੇ ਵਿੱਚ ਪਿਆਜ਼ ਲੈ ਲਓ ਤਾਂ ਉਹ ਜਿਹੜੀਆਂ ਚੀਜ਼ਾਂ ਨੇ ਉਹ ਤੁਹਾਨੂੰ ਫਾਇਦਾ ਕਰਨੀਆਂ